ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ। ਹੁਣ ਕਣਕ ਵਿਕ ਰਹੀ ਹੈ ਜੀ 10,000 ਨੂੰ ਕੁਇੰਟਲ। ਇਹ ਅਕਸਰ ਹੀ ਆਪਾਂ YouTube 'ਤੇ ਵੀਡੀਓ ਦੇਖਦੇ ਹਾਂ। ਇਹ ਜ਼ਰੂਰ ਸੱਚਾਈ ਹੈ ਵੀ ਕਣਕ ਜਿਹੜੀ ਹੈ 10,000 ਨੂੰ ਕੁਇੰਟਲ ਵਿਕ ਰਹੀ ਹੈ। ਕਿੱਥੇ ਵਿਕ ਰਹੀ ਹੈ ਅਤੇ ਆਪਾਂ ਕਿੱਦਾਂ ਵੇਚ ਸਕਦੇ ਹਾਂ, ਸੋ ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਡਿਟੇਲ 'ਚ ਅੱਗੇ ਜਾਣਕਾਰੀ ਦੇਵਾਂਗੇ। ਜੇ ਜੇ ਤੁਸੀਂ ਵੇਚਣੀ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਨਾਲ ਜ਼ਰੂਰ ਦਬਾ ਲਿਓ। ਸੋ ਕਣਕ ਦਾ ਰੇਟ ਜਿਹੜਾ ਵਾ ਆਪਣਾ ਸਰਕਾਰੀ ਦਾ ਆਪਾਂ ਨੂੰ ਪਤਾ ਹੀ ਹੈ, 2425 ਰੁਪਏ ਜਿਹੜੀ ਹੈ ਕਣਕ ਆਪਣੀ ਸਰਕਾਰ ਖਰੀਦ ਰਹੀ ਹੈ। ਵੈਸੇ ਮਾਰਕੀਟ ਰੇਟ ਤਾਂ ਵੱਧ ਚੱਲ ਰਿਹਾ, ਪਰ ਸਰਕਾਰ ਨੇ ਆਪਾਂ ਨੂੰ ਉਨੇ ਹੀ ਪੈਸੇ ਦੇਣੇ ਆ ਜਿੰਨੀ MSP 'ਤੇ ਆਪਣੀ ਜਿਹੜੀ ਹੈ ਉਹ ਖਰੀਦ ਹੋਣੀ ਆ। ਅਤੇ ਇੱਕ ਦੂਸਰੇ ਪਾਸੇ ਐਮਾਜੋਨ 'ਤੇ ਜਿਹੜੀ ਆ ਕਣਕ ਉਹ 100 ਰੁਪਈਏ, 120 ਰੁਪਈਏ ਕਿੱਲੋ ਦੇ ਹਿਸਾਬ ਨਾਲ ਵਿਕ ਰਹੀ ਆ, ਵੱਖੋ ਵੱਖਰੇ ਰੇਟ ਆ। ਅਤੇ ਉੱਥੇ ਤੁਸੀਂ ਵੀ ਜਾ ਕੇ ਜਿਹੜੀ ਆ ਆਪਣੀ ਕਣਕ ਜਾਂ ਹੋਰ ਕੋਈ ਪ੍ਰੋਡਕਟ ਤੁਸੀਂ ਵੇਚ ਸਕਦੇ ਜੇ। ਉਹਦੇ ਵਿੱਚ ਤੁਹਾਨੂੰ ਅਕਾਊਂਟ ਬਣਾਉਣਾ ਪਊਗਾ, ਜਿਹਦੇ ਵਿੱਚ ਤੁਹਾਨੂੰ ਤੁਹਾਡਾ email ID number, Aadhaar card, GST number, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦੇਣੀਆਂ ਪੈਣਗੀਆਂ ਅਤੇ ਤੁਹਾਡਾ ਅਕਾਊਂਟ ਜਿਹੜਾ ਖੋਲ੍ਹਿਆ ਜਾਊਗਾ। ਉਹਦੇ ਵਿੱਚ ਕੁਛ ਫੀਸ ਹੁੰਦੀ ਹੈ ਐਮਾਜੋਨ ਦੀ ਚੀਜ਼ ਵੇਚਣ ਦੀ, ਉਹ ਤੁਹਾਨੂੰ ਪੇ ਕਰਨੀ ਪਊਗੀ। ਅਤੇ ਬਾਕੀ ਆਪਣੇ ਪ੍ਰੋਡਕਟ ਦੀ ਤੁਸੀਂ ਐਡਵਰਟਾਈਜ਼ਮੈਂਟ ਵੀ ਉੱਥੇ ਕਰ ਸਕਦੇ ਹੋ, ਉਹਦੇ ਵੀ ਪੈਸੇ ਜਿਹੜੇ ਅਲੱਗ ਲੱਗਣੇ ਆ। ਸੋ ਇਸ ਚੀਜ਼ ਨੂੰ ਸਮਾਂ ਜ਼ਰੂਰ ਲੱਗ ਸਕਦਾ, ਜੇ ਮਿਹਨਤ ਕਰਦੇ ਰਹੀਏ ਤਾਂ ਇਹ ਜਿਹੜੀ ਆ ਆਪਾਂ ਐਮਾਜੋਨ ਦੇ ਵਿੱਚ ਆਪਣੀ ਜਗ੍ਹਾ ਬਣਾ ਸਕਦੇ ਹਾਂ ਅਤੇ ਬਾਅਦ ਵਿੱਚ ਆਪਾਂ ਕੋਈ ਵੀ ਪ੍ਰੋਡਕਟ ਜਿਹੜਾ ਉੱਥੇ ਵੇਚ ਸਕਦੇ ਹਾਂ। ਸੋ ਇਸ ਤਰੀਕੇ ਨਾਲ ਜਿਹੜੀ ਆ ਕਣਕ ਉੱਥੇ ਜਿਹੜੀ ਆ 100 ਰੁਪਈਏ ਜਾਂ 120 ਰੁਪਈਏ ਕਿੱਲੋ ਵਿਕ ਰਹੀ ਹੈ। ਸੋ ਉੱਥੇ ਸਿੱਧੇ ਟਰਾਲਿਆਂ ਦੇ ਟਰਾਲੇ ਨਹੀਂ ਵਿਕਦੇ, ਉੱਥੇ ਕਿੱਲੋਆਂ ਦੇ ਹਿਸਾਬ ਨਾਲ ਕਣਕ ਵਿਕਣੀ ਹੈ। ਅਤੇ ਕਿਉਂਕਿ ਇਹਦਾ ਨੈਟਵਰਕ ਬਹੁਤ ਵੱਡਾ ਅਤੇ ਪੂਰੇ ਆਲ ਵਰਲਡ ਦੇ ਵਿੱਚ ਜਿਹੜੀ ਆ ਐਮਾਜੋਨ ਜਿਹੜੀ ਆ ਉਹ ਚੱਲਦੀ ਹੈ। ਸੋ ਜੇ ਤੁਸੀਂ ਅਕਾਊਂਟ ਬਣਾਉਣਾ, ਅਕਾਊਂਟ ਬਣਾ ਕੇ ਅਤੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਜੇ। ਧੰਨਵਾਦ।